ਫਾਜ਼ਿਲਕਾ ਦੇ ਵਿੱਚ ਇੱਕ ਭਰਾ ਨੇ ਹੀ ਦੂਜੇ ਭਰਾ ਦਾ ਮਰਡਰ ਕਰ ਦਿੱਤਾ ਤੇ ਤੁਹਾਨੂੰ ਸ਼ਰਮ ਆਏਗੀ ਕਿ ਰੀਜ਼ਨ ਕੀ ਹੈ ਇਸ ਦੇ ਪਿੱਛੇ। ਦੋਵੇਂ ਭਰਾ ਨੂੰ ਭਰਾਵਾਂ ਨੂੰ ਇੱਕ ਹੀ ਕੁੜੀ ਦੇ ਨਾਲ ਪਿਆਰ ਹੋ ਗਿਆ, ਜਿਸ ਦੇ ਕਾਰਨ ਭਰਾ ਹੀ ਭਰਾ ਦਾ ਵੈਰੀ ਹੋ ਗਿਆ। ਫਾਜ਼ਿਲਕਾ ਦੇ ਵਿੱਚ ਰਿਸ਼ਤੇ ਜਿਹੜੇ ਨੇ ਉਹ ਤਾਰ-ਤਾਰ ਹੁੰਦੇ ਹੋਏ ਨਜ਼ਰ ਆਏ, ਕਿਉਂਕਿ ਇੱਕ ਭਰਾ ਨੇ ਦੂਜੇ ਭਰਾ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਦੋਵੇਂ ਭਰਾਵਾਂ ਨੂੰ ਇੱਕ ਹੀ ਕੁੜੀ ਦੇ ਨਾਲ ਪਿਆਰ ਹੋ ਗਿਆ। ਸ਼ਰਾਬੀ ਹਾਲਤ ਦੇ ਵਿੱਚ ਦੋਵੇਂ ਭਰਾਵਾਂ ਦਾ ਝਗੜਾ ਹੋ ਗਿਆ। ਸ਼ਿਵਮ ਦੇ ਸਿਰ ਦੇ ਵਿੱਚ ਸੱਟ ਵੱਜਣ ਕਾਰਨ ਉਸ ਦੀ ਮੌਤ ਹੋ ਗਈ। ਪੁਲਿਸ ਨੇ ਆਰੋਪੀ ਭਰਾ ਅਜੇ ਨੂੰ ਗ੍ਰਿਫਤਾਰ ਕਰ ਲਿਆ। ਅਜੇ ਤੇ ਸ਼ਿਵਮ ਨੂੰ ਇੱਕ ਹੀ ਕੁੜੀ ਦੇ ਨਾਲ ਪਿਆਰ ਹੋ ਗਿਆ ਸੀ। ਫਿਲਹਾਲ ਪੁਲਿਸ ਵੱਲੋਂ ਆਰੋਪੀ ਭਰਾ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਕੋਈ ਕੁਝ ਜਾਣਕਾਰੀ ਸਾਹਮਣੇ ਆਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸ ਐਚ ਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ ਤੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ। ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ। ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸ ਐਚ ਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ ਤੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ। ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ। ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸ ਐਚ ਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ ਤੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ। ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ। ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸ ਐਚ ਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ ਤੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ। ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ।